ਬਾਦ ਵਿੱਚ ਇੱਕ ਮੈਰਿਜ ਪੈਲੇਸ ਵਿੱਚ ਬੱਚੇ ਦਾ ਧਮਾਨ ਕੀਤਾ ਜਾ ਰਿਹਾ ਸੀ ਜਿੱਥੇ ਕਿ ਪੁਲਿਸ ਵੱਲੋਂ ਦਬਜ ਦਿਨੇ ਹੋਇਆ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ ਰਿਸ਼ਤੇਦਾਰ ਆਏ ਸਨ ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਜਿਸ ਨੂੰ ਵੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਨ ਉਹਨਾਂ ਵਿੱਚ ਹੜਕਮ ਬਚ ਗਿਆ ਔਰ ਜਿਬ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪੈਲੈਸ ਵਿੱਚ ਜਿਹੜਾ ਪ੍ਰੋਗਰਾਮ ਸੀਗਾ ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਤੁਮਾਨ ਮਨਾਇਆ ਜਾ ਰਿਹਾ ਸੀਗਾ ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕਿ ਰਾਜੂ ਸ਼ੂਟਰ ਨਾਮ ਦਾ ਇੱਕ ਮੁਲਜ਼ਮ ਹੈ ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕਦਮੇ ਦਰਜ ਹਨ ਜਿਨ੍ਹਾਂ ਵਿੱਚ ਬੈਂਕ ਡਕਾਟੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਰੋਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ ਇਸ ਸੂਚਨਾ ਦੇ ਆਧਾਰ ਉਪਰ ਪੁਲਿਸ ਨੂੰ ਬਿਲੀ ਸੂਚਨਾ ਮਿਲੀ ਸੀ ਕਿ ਇਸ ਪੈਲੈਸ ਵਿੱਚ ਅੱਜ ਉਸਦੇ ਬੱਚੇ ਦਾ ਜਿਹੜਾ ਧਮਾਨ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ ਉਸਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ ਉਸਦੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਓ ਭਗਤ ਕਰਨ ਵਾਸਤੇ ਡੀਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਕੀ ਇੰਤਜ਼ਾਮ ਕੀਤੇ ਗਏ ਸਨ ਖੁਸ਼ੀਆਂ ਦਾ ਜਿਹੜਾ ਦਿਨ ਸੀ ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਵੇਲੇ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਵੱਲੋਂ ਇਸੇ ਦਸਤਕ ਦੇ ਦਿੱਤੀ ਗਈ 6 ਟੀਮਾਂ 6 ਥਾਣਿਆਂ ਦੀਆਂ ਟੀਮਾਂ ਤੋਂ ਸੀਆਈਏ ਸਟਾਫ ਸਮੇਤ ਇਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾ ਲਿਆ ਔਰ ਜਿਹੜੇ ਕੀ ਅੰਦਰ ਲੋਕ ਸਨ ਔਰ ਦੱਸਿਆ ਜਾ ਰਿਹਾ ਹੈ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਧਰਾਂ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀਨਾਮਾ ਵੀ ਅੱਜ ਹੋਣਾ ਸੀ ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਹੋ ਜਾ ਦਿੱਤਾ ਜਾ ਸਕਦਾ ਹੈ ਜਿਸ ਲਈ ਪੁਲਿਸ ਨੇ احتیاطਿਆਨ ਵਰਤੇ ਹੋਇਆ ਇੱਥੇ ਛੇ ਥਾਣਿਆਂ ਦੀਆਂ ਟੀਮਾਂ ਸਵੇਰ ਤੋਂ ਮੁਲਾਜ਼ਮ ਜਿਹੜੇ ਇੱਥੇ ਪੁੱਜ ਗਏ ਔਰ ਜਿਹੜੇ ਥਾਣੇ ਪੁਲਿਸ ਨੂੰ ਕਹਿਰਾ ਪਾ ਕੇ ਇਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਪੁਲਿਸ ਵੱਲੋਂ ਦੱਸਣ ਦੇ ਅਨੁਸਾਰ ਇੱਥੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜੇ ਵਿਅਕਤੀ ਹਨ ਸ਼ੱਕੀ ਜਿਹੜੇ ਮੁਲਜ਼ਮ ਹਨ ਉਹਨ ਨਹੀਂ ਸ਼ਾਇਦ ਕਰੀਬ ਬੜੇ ਵੱਖ-ਵੱਖ ਕਿਸਮਾਂ ਦੇ ਹਥਿਆਰ ਵੀ ਬਰਾਮਦ ਕੀਤੇ ਗਿਆ ਨਾ ਹਾਲਾਂਕਿ ਉਹ ਲਾਇਸੈਂਸੀ ਹਨ ਜਾਂ ਨਹੀਂ ਉਸਦੀ ਪੁਲਿਸ ਉਹਨਾਂ ਜਾਂਚ ਕਰਦਾ ਗੱਲ ਕਹੀ ਗਈ ਹੈ ਔਰ ਦੇਖਣਾ ਹੈ ਕਿ ਇਸ ਦੌਰਾਨ ਜਿਹੜੇ ਇਥੇ ਪੁੱਜੇ ਸਨ ਲੋਕ ਔਰ ਉਹਨਾਂ ਦੀ ਜਿਹੜੀ ਆ ਪ੍ਰੋਗਰਾਮ ਜਿਹੜਾ ਖਰਾਬ ਹੋ ਗਿਆ ਉਸ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕੀ ਕਈ ਤਰ੍ਹਾਂ ਦੇ ਰੋਸ ਲਾਇਆ ਜਾ ਰਿਹਾ ਨਾ ਔਰ ਇਥੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਰਾਜੂ ਸ਼ੂਟਰ ਸਮੇਤ ਜਿਹੜਾ ਕੀ ਮਲਜ਼ਮ ਸੀਗਾ ਉਸ ਦੇ ਸਮੇਤ ਕਰੀਬ ਅੱਧੀ ਦਰਜਣ ਜਿਹੜੇ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔ ਪਰਨ ਪਰਨ ਜੀ ਗੱਲ ਹੁੰਦੀ ਹੈ ਵੀ ਸਾਰਾ ਸਾਨੂੰ ਕੋਈ ਨਹੀਂ ਪਤਾ ਕੋਖਣੀ ਮਿਲਿਆ ਜਿਸ ਕੰਪਿਊਟਰ ਰਾਜੂ ਵੀਰ ਤੋਂ ਕੋਖਣੀ ਮਿਲਿਆ ਜੇ ਉਹਨੂੰ ਐਵੇਂ ਲੈ ਗਏ ਜਿਨ੍ਹਾਂ ਤੋਂ ਮਿਲਿਆ ਉਹਨਾਂ ਤੋਂ ਠੀਕ ਆ ਬਾਕੀ ਉਹ ਤੋਂ ਕੋਖਣੀ ਮਿਲਿਆ ਤਲਾਸ਼ੀ ਤਲਾਸ਼ੀ ਕੀਤੀ ਆ ਉਹਦੇ ਪੁੱਤ ਦਾ ਹੋ ਗਿਆ ਪ੍ਰੋਗਰਾਮ ਹਾਂਜੀ ਜੇ ਮਾਣ ਹੀ ਉਹਦੇ ਪੁੱਤ ਦਾ ਕੋਖਣੀ ਉਹ ਤੋਂ ਮਿਲਿਆ ਉਹਨੇ ਵਿਚਾਰੇ ਨੇ ਰੀਜਾ ਲਈ ਆਪਣੇ ਪੁੱਤ ਦੇ ਕੋਖਣੀ ਹਾਂਜੀ ਰਾਜੂ ਵੀਰ ਦਾ ਰਾਜੂ ਵੀਰ ਦਾ ਰਾਜੂ ਵੀਰ ਦੇ ਮੁੰਡੇ ਦਾ ਧਮਾਣ ਹੀ ਸੰਘਿਆ ਦੋ ਹਾਂਜੀ ਉਹਨਾਂ ਤੋਂ ਕੋਖਣੀ ਮਿਲਿਆ ਜਿਨ੍ਹਾਂ ਤੋਂ ਮਿਲਿਆ ਉਹਨਾਂ ਦੀ ਆਪਾਂ ਕੋਈ ਕਹਿ ਨਹੀਂ ਸਕਦੇ ਪਰ ਉਹ ਤੋਂ ਕੋਖ ਨਹੀਂ ਮਿਲਿਆ ਉਹਨੂੰ ਛੱਡ ਦਿਓ ਆਪਾਂ ਇਹ ਮੁੰਡੇ ਤੋਂ ਕੋਖ ਇਹ ਛਗਣਿਆ ਮਾਰਾ ਇਹਨੇ ਤਲਾਸ਼ੀ ਕੀਤੀ ਆ ਇਹਦੇ ਕੋਖ ਨਹੀਂ ਮਿਲਿਆ ਉਹਨਾਂ ਨੂੰ ਯਾਰ ਜਦੋਂ ਨਹੀਂ ਕੋਖ ਮਿਲਿਆ ਤੇ ਮਾਰਾ ਹੱਡੀ ਹੋ ਬੇਨਤੀ ਵੀ ਵੀਰ ਨੂੰ ਛੱਡੋ ਯਾਰ ਆ ਫੇਰ ਧਕਾਣਾ ਕਰੋ ਮਾਰਾ ਯਾਰ ਕੋਖ ਨਹੀਂ ਮਿਲਿਆ ਉਹਨੇ ਤਾਂ ਚਾਵਾ ਨਾ ਕੀਤਾ ਜੇ ਮਹੀਨਾ ਨਹੀਂ ਮੇਰੀ ਘਰ ਵਾਲੀ ਆ ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ ਮੀਨਾ ਹੋਇਆ ਜੀ ਜਿਹਦੇ ਕੋਲੇ ਫੜਿਆ ਉਹਦੇ ਨਾਲ ਤੁਸੀਂ ਭੁਗਤੋ ਉੱਤੋਂ ਕੀ ਲੈਣਾ ਮੈਨੂੰ ਉਹ ਜਿਹਦੇ ਕੋਲੋਂ ਫੜਿਆ ਹੈ ਪਹਿਲਾਂ ਜੇ ਉਹਨੂੰ ਮਹੀਨਾ ਨਹੀਂ ਹੋਇਆ ਜੇ ਆਏ ਨੂੰ ਮੇਰਾ ਨਾਮ ਮਨਪ੍ਰੀਤ ਇਹ ਕੀ ਕਰ ਤੁਹਾਡੇ ਪਤੀ ਦਾ ਕੀ ਨਾਮ ਹੈ ਉਦੋਂ ਨਾ ਰਾਜੂ ਕਹਿੰਦੇ ਉਦਾਂ ਰਾਜੂ ਬੰਜੇ ਮੁੰਡੇ ਦਾ ਧਮਾਨ ਕੀਤਾ ਕੀ ਅੱਜ ਪੁਲਿਸ ਕਿਉਂ ਆਈ ਸੀ ਕੀ ਕਹਿੰਦੇ ਪਤਾ ਹੀ ਨਹੀਂ ਆਹਾਨੂੰ ਪਤਾ ਹੀ ਨਹੀਂ ਕੀ ਗੱਲ ਬਣੀ ਆ ਵੀ ਚੱਲਦਾ ਚੱਲਣ ਦੇ ਆ ਸਕਨ ਦੇਂਦਾ ਸੀ ਨਹੀਂ ਅਜੇ ਕੁਝ ਨਹੀਂ ਹੋਇਆ ਕੀ ਕੋਸਾ ਕੋਸਾ ਸਮਾਰ ਆ ਪਥਰੀ ਹਾੜਾ ਰੋਟੀ ਬਣੀ ਪੈਸੇ ਲੈ ਬਰਬਾਦ ਹੋ ਗਿਆ ਉਹ ਕਿੱਥੋਂ ਹੀ ਭਰਨਾ ਦੱਸੋ ਸਾਨੂੰ ਮਾਰਾ ਹਾਂਜੀ ਮੇਰੇ ਮਾਰਾ ਚਾਚੇ ਦਾ ਮੁੰਡਾ ਹੋ ਮੈਂ ਉਹਦੇ ਤਾਇ ਦਾ ਮੁੰਡਾ ਠੀਕ ਆ ਹਾਂਜੀ ਮੰਗਿਓ ਆਡੀ ਮਾਰਾ ਖਾਲੀ ਹੱਥੀ ਕੋਕਰੀ ਤੋਂ ਮਿਲਿਆ ਮਾਰਾ ਉਹਨੂੰ ਛੱਡੂ ਉਹਨੂੰ ਆਡੀ ਹੋ ਮੰਗ ਜਿਓ ਹੋਰ ਠੀਕ ਆ ਮਾਰਾ ਬਹੁਤ ਚਿਰ ਬਾਅਦ ਆਇਆ ਜੇ ਉਹਨੂੰ ਛੱਡੂ ਖੜਾ ਐਵੇਂ ਧੱਕਾ ਨਾ ਕਰੂ ਵੀਰ ਨਾਲ ਉਹ ਨਿਗਾਹਿਆ ਪੁੱਤੋਂ ਦਾ ਐਵੇਂ ਮੁੰਡਾ ਜਦੋਂ ਆਇਆ ਦੋ ਬਣੀ ਐ ਤੇ ਆ ਗਿਆ ਜੀ ਉਹਨੂੰ ਵੀ ਨਾ ਆਇਆ ਜੀ ਹਾਂ ਬਬਾ ਉਹਨਾਂ ਨੂੰ ਕਿਸੇ ਤੁਹਾਡੇ ਘਰੋਂ ਲੈ ਕੀਤੀ ਹੈ ਹੁਣ ਲੈ ਗਏ ਪਤਾ ਨਹੀਂ ਕਿੱਥੇ ਲੈ ਕੇ ਗਏ ਨਾ ਲੱਗੇ ਹਾਂਜੀ ਲੈ ਗਏ ਪਤਾ ਨਹੀਂ ਕਿੱਥੇ ਕਰਿਆ ਉਹ ਅੱਜ ਤਿੰਨ ਵਾਰਾਂ ਤਲਾਸ਼ੀ ਕੀਤੀ ਕਿੱਦਿਆਂ ਆ ਲੀੜਿਆਂ ਦੀ ਸਾਡਿਆਂ ਦੀ ਨਿਕਰੀਆਂ ਦੇ ਮਾਰੀ ਕੋਈ ਪਹੁੰਚ ਅਸੀਂ ਆਏ ਆਪਣੇ ਇਹੋ ਅਕਲ ਲਗਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਕੋਈ ਆ ਹੀ ਗਿਆ ਤੇ ਇਤਰਾਹੀਂ ਕਿ ਥੋੜੀ ਕਰ ਸਕਦੇ ਅਸੀਂ ਤੇ ਇਹੋ ਆ ਗਿਆ ਵੀ ਵੇਖ ਕਰੋ ਤਲਾਸ਼ੀ ਵੀਰ ਜਦੋਂ ਮਰਜੀ ਤੇਰੀ ਮੰਮੀ ਦਾ ਕੀ ਨਾਮ ਕੀਆ ਮੇਰਾ ਨਾਮ ਸਤੋ ਕੀ ਗੱਲ ਬਾਤ ਹੋਈ ਸਾਰੀ ਕੋਈ ਨਹੀਂ ਹੋਇਆ ਇਦਾਂ ਹੀ ਆਉਦੇ ਕੰਮ ਉਹਨਾਂ ਅੰਦਰ ਦਾ ਕਾਕੇ ਦਾ ਬਣਾਉਂਦੇ ਆ ਖੜਿਆ ਮੰਡੇ ਦਾ ਤਮਾੜ ਹੈ ਕੋਈ ਗੱਲ ਬਾਤ ਰਾਜੂ ਤੇ ਕਿਹੜਾ ਮਾਮਲਾ ਦਰਜੀ ਹੀ ਕਾਦਾ ਸੀ ਕੀ ਕੀਤਾ ਸੀ ਕੋਈ ਨਹੀਂ ਤੋ ਪੀਓ ਤਬ ਮੈਂ ਪੀਸ਼ਾ ਬਣਾਉਂਦਾ ਕਾਕੇ ਦਾ ਜਨਮ ਦਿਨ ਨਹੀਂ ਕੋਈ ਪੁਰਾਣੀ ਪਰਚੀ ਦਰਜੀ ਉੱਤੇ ਕੋਈ ਨਾ ਕੋਈ ਨਹੀਂ ਤੇਰੀ ਕਿਹਜਾਦਾ ਯਾ ਤੇਰੀ ਆਪਾਂ ਜਿਆਦਾ ਕਚੈਰੀ 6 ਮਹੀਨਾ ਨਹੀਂ ਹੋਇਆ ਅਜੇ ਮਹੀਨਾ ਨਹੀਂ ਹੋਇਆ ਵੀ ਆਏ ਨਾ ਜਮਾਨ ਤੇ ਆਇਆ ਇਸ ਵਾਰ ਹਾਂਜੀ ਹਾਂਜੀ ਹਾਂ ਤਿਆਰ ਤਰੀਕੇ ਪੋਂ ਜਿਆਦਾ ਕਚੈਰੀ ਜਾਂਦਾ ਏ ਜੀ ਇੱਥੇ ਅੱਜ ਨਾ ਬੱਚਾ ਧਮਾਨ ਸੀ ਅਸੀਂ ਪ੍ਰੋਗਰਾਮ ਕਰਨ ਆਏ ਹਾਂ ਤੇ ਸਾਨੂੰ ਨਹੀਂ ਪਤਾ ਕੀ ਗੱਲ ਹੋਈ ਅਚਾਨਕ ਪੁਲਿਸ ਆਈ ਆ ਤੇ ਬਸ ਭਗਦਰ ਜੀ ਪੈ ਗਈ ਤੇ ਅਸੀਂ ਤੇ ਆਪ ਹੁਣ ਬਸ ਸਾਡਾ ਕੰਮ ਵਿੱਚੇ ਰਹਿ ਗਿਆ ਅਸੀਂ ਸਗੋਂ ਪੈਸੇ ਪੁਸੇ ਵੀ ਲੈਣੇ ਆ ਤੇ ਪੇਮੈਂਟ ਬੂਮੜ ਕੋਈ ਗੱਲ ਨਹੀਂ ਆ ਤੇ ਬਸ ਅਸੀਂ ਬੈਠੇ ਆ ਬਸ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਹੇ ਆ ਕਿ ਵੀ ਸਾਹ ਹਾਂ ਪੀਏ ਦਾ ਡੀਜੇ ਲਪਾਈਆ ਗਨਾ ਇਹਨਾਂ ਦਾ ਡੀਜੇ ਸੀ ਤੇ ਪ੍ਰੋਗਰਾਮ ਕਰ ਰਹੇ ਸੀ ਆਰਕੈਸਟਾ ਸੀ ਇਹ ਥੋੜਾ ਕੰਮ ਚੱਲ ਗਿਆ ਸੀ ਜਦੋਂ ਇਹ ਕੰਮ ਇਹ ਜੀ ਅੱਧ ਤੋਂ ਜ਼ਿਆਦਾ ਕੰਮ ਨਿਬੜ ਗਿਆ ਸੀ ਸਗਣ ਪੈ ਰਹੇ ਸੀ ਬੱਚਿਆਂ ਨੂੰ ਸਗਣ ਦੇ ਰਹੇ ਉਸ ਤੋਂ ਬਾਅਦ ਅਚਾਨਕ ਪ੍ਰਸ਼ਾਸਨ ਆਇਆ ਇਹਿਆ ਗੱਲ ਹੋਈ ਕਿਹੜਾ ਪਹਿਲੋ ਸੀ ਇੱਥੇ ਪ੍ਰੋਗਰਾਮ ਸ਼ਾਡਰੀਮ ਉਹ ਬੰਦੇ ਫੜੇ ਫੜੇ ਵੀ ਆ ਪੁਲਿਸ ਨੇ ਇਹ ਜੀ ਪਤਾ ਨਹੀਂ ਸਾਨੂੰ ਨੂੰ ਜੇ ਪਤਾ ਸਾਨੂੰ ਇੱਥੋਂ ਹੀ ਇਹ ਵੀਰੇ ਮਤਲਬ ਕੀ ਪ੍ਰੋਗਰਾਮ ਹੀ ਆਪਣਾ ਵੱਡੇ ਦਾ ਹੀ ਤੇ ਆਪਾਂ ਡੀਜੇ ਸੈਟਅਪ ਆਪਾਂ ਨੂੰ ਆਨਲਾਈਨ ਬੁਕਿੰਗ ਹੋਈ ਸੀ ਹਾਂਜੀ ਕਿੰਨੇ ਟਿਕਟਰੀ ਹੋਈ ਸੀ ਕਿਹੜੀ ਜਗ੍ਹਾ ਤੇ ਇਹ ਆਪਣੇ ਐਸੀ ਸਾ ਸ਼ਾ ਡ੍ਰੀਮ ਦੀ ਹੋਇਆ ਬਾਅਦ ਚ ਚੱਲਦੇ ਪ੍ਰੋਗਰਾਮ ਇਹ ਚੱਲਦੇ ਵੀਰੇ ਸਗਨ ਪੈਣ ਰਿਹਾ ਸੀ ਤੇ ਆਪਣਾ ਕੀ ਉਹਦਾ ਨਾਮ ਆ ਡੀ ਜੇ ਮਤਲਬ ਕੀ ਸੈਟਅਪ ਬੰਦ ਕਰਵਾਇਆ ਸੀ ਉਹਨਾਂ ਨੇ ਕਿ ਉਹ ਆਂਦੇ ਵੀ ਸਗਨ ਪੈ ਰਿਹਾ ਵਾ ਤੇ ਮਤਲਬ ਕੀ ਬੰਦ ਕਰ ਦੋ ਇਹ ਬਾਅਦ ਚ ਪੁਲਿਸ ਪ੍ਰਸ਼ਾਸਨ ਆ ਜੀ ਹਾਂਜੀ ਪੁਲਿਸ ਆ ਗਈ ਹਾਂਜੀ ਹਾਂਜੀ ਕੀ ਕਹਿੰਦੇ ਬੰਦ ਕਰ ਦੋ ਸਰ ਹਾਂਜੀ ਹਾਂਜੀ ਬੰਦ ਕਰ ਤਲਾਸ਼ੀ ਲੈ ਰਹੇ ਆ ਕੀ ਤਲਾਸ਼ੀ ਤੇ ਮਤਲਬ ਕੀ ਲੈ ਲਈ ਸਾਡੀ ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆਪਾਂ ਨੂੰ ਕੁਝ ਮਤਲਬ ਕੀ ਡਰੀ ਨਹੀਂ ਹੈਗਾ ਹਾਂਜੀ ਤੁਹਾਨੂੰ ਪਤਾ ਲੱਗਾ ਕੀ ਆਇਆ ਤੂੰ ਆਈ ਪੁਸਪਾ ਨਹੀਂ ਪਤਾ ਨਹੀਂ ਇਹ ਨਹੀਂ ਪਤਾ ਉਹਨਾਂ ਨੇ ਜਿੰਦੇ ਤੁਹਾਨੂੰ ਪਤਾ ਨਹੀਂ ਲੱਗਿਆ ਅੱਜ ਰੇਡ ਕੀਤੀ ਰਾਜੂ ਸ਼ੂਟਰ ਆ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਗੇ ਇੱਥੇ ਕਰੀਬ ਕੋਈ 25 ਦੇ 25 ਮੁਕਦਮੇ ਤੇ ਦਰਜ ਨੇ 307 ਵਗੈਰਾ ਦੇ 302 ਦੇ ਡਕੈਤੀਆਂ ਦੇ ਖੂਹਾਂ ਦੇ ਹਥਿਆਰਾਂ ਦੇ ਅੱਜ ਇਹ ਆਪਣੇ ਬੱਚੇ ਦਾ ਜਨਮ ਦਿਨ ਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ ਇਹਨੇ ਤਕਰੀਬਨ ਇਹ ਜੇਲ੍ਹ ਤੋਂ ਮਹੀਨਾ ਕਿ ਹੋਇਆ ਨੂੰ ਰਿਹਾ ਹੋ ਕੇ ਆਏ ਨੂੰ ਇਨੇ ਤਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ ਗਲਤ ਅਨਸਰ ਸੀਗੇ ਉਹਨਾਂ ਨੂੰ ਇੱਥੇ ਬੁਲਾਇਆ ਸੀਗਾ ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ ਤੇ ਕੁਝ ਬ੍ਰਮਧ ਹੋਇਆ ਕੁਝ ਰਿਕਵਰੀ ਹੋਈ ਕੁਝ ਬ੍ਰਮਧ ਹੋਇਆ ਉਹਦੇ ਸਬੰਧੀ ਅਜੇ ਤਫਤੀਸ਼ ਜਾਰੀ ਆ ਤਸਦੀਕ ਜਾਰੀ ਆ ਜਿੰਨਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾਵਾ ਮਿਲਿਆ ਵਾ ਪਰ ਉਹਨਾਂ ਦੇ ਕਈਆਂ ਨੇ ਕੋਲੇ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ ਇਸ ਕਰਕੇ ਤਫ਼ਤੀਸ਼ ਜਾਰੀ ਹੈ ਇਸ ਸਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਹਰ ਬਾਅਦ ਚ ਦੱਸਣਗੇ ਜਿਹੜੇ ਜਿਹੜੇ ਅਸਲੇ ਦਿੱਤੇ ਨੇ ਕਬਜ਼ੇ ਚ ਕਿੰਨੀ ਕੁ ਕੁਆਂਟੀਟੀ ਹੈ ਚਾਹੇ ਹਜੇ ਕਲੇਮ ਜੋ ਮੁੱਢੇ ਕਰਦੇ ਹੋਣ ਨਹੀਂ ਇਹਦੇ ਬਾਰੇ ਅਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ ਕਿਉਂਕਿ ਵੱਖ-ਵੱਖ ਪਾਰਟੀਆਂ ਤਕਰੀਬਨ 6 ਪਾਰਟੀਆਂ ਵੱਖ-ਵੱਖ ਸਿਚੂਆ ਸਾਹਬਾਂ ਆਏ ਨੇ ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ ਇਹਦੀ ਮੈਂ ਕੁਆਂਟਰੀ ਨਹੀਂ ਦੱਸ ਸਕਦਾ ਪਰ ਇਹ ਗੱਲ ਹੈ ਵੀ ਮਿਲੇ ਜ਼ਰੂਰ ਨੇ ਇਹੋ ਜੀ ਕੋਈ ਗੱਲ ਨਹੀਂ ਮਿਲੇ ਜ਼ਰੂਰ ਹੈ ਸ਼ੂਟਰ ਸਮੇਤ ਕਿੰਨੇ ਬੰਦੇ ਰਾਉਂਡ ਆਫ ਕੀਤੇ ਹਾਂ ਜੀ ਤੋਂ 6 ਬੰਦੇ ਆਪਾਂ ਗ੍ਰফতার ਕੀਤੇ ਆ ਜਿਹਦੇ ਵਿੱਚੋਂ ਕਿਸ ਦੀ 57 ਕਰਾਂਗੇ ਕੋਈ 109 ਚ ਵੀ ਕਰਾਂ ਜਿਹੜੇ ਸਹੀ ਨਹੀਂ ਦੱਸੇਗਾ ਜਿੰਨਾਂ ਕੋ ਕੋ ਹਥਿਆਰ ਮਿਲੇਗਾ ਉਹਨਾਂ ਤੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਰਾਜੂ ਛੋਟੇ ਜਿਹੜੇ ਬਾਕੀ ਨੇ ਉਹ ਵੀ ਇੱਥੇ ਮਿਲੇ ਨੇ ਮੜੇ ਮੜੇ ਇੱਥੇ ਪੈਕਸ ਦੇ ਵਿੱਚੋਂ ਹੀ ਮਿਲਿਆ ਜੀ ਪੈਕਸ ਦੇ ਵਿੱਚ ਜਿਹਨਾਂ ਦੇ ਵਿਰੋਧੀ ਧਿਰ ਵੱਲੋਂ ਵੀ ਕਿਸੇ ਆਣ ਦੀ ਸ਼ੰਕਾ ਸੀ ਜਿਸ ਲੈ ਕੇ ਪੁਲਿਸ ਨੇ ਅਲਰਟ ਹੋ ਕੇ ਇੱਥੇ ਕਾਰਵਾਈ ਕੀਤੀ ਹੈ ਪਤਾ ਲੱਗਾ ਇਹ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀ ਨਵਾ ਵੀ ਹੋਣਾ ਵਾ ਜੇ ਕੋਈ ਰਾਜੀ ਨਾਲ ਨਾਸੜਿਆ ਚੜਿਆ ਤੇ ਕੋਈ ਝਗੜਾ ਕਿੰਨੇ ਕੋ ਲੋਕ ਸੀ ਜਦੋਂ ਤੁਸੀਂ ਅੰਦਰ ਆਏ ਕਿੰਨੇ ਕੋ ਉੱਥੇ ਭੀੜ ਸੀ ਕਿੰਨੇ ਕੋ ਲੋਕ ਸੀ ਇੱਥੇ ਕੋਈ 100 200 ਆਦਮੀ ਹੋਗਾ 50 ਕੁ ਲੇਡੀਜ਼ ਹੋਣਗੇ ਤੇ ਕੋਈ ਇਹੋ ਜਿਹਾ ਵੈਪਨ ਵੀ ਮਿਲੇ ਜਿਹੜੇ ਸਬਸਟ੍ਰੀਕਚਰੀ ਕਹਿ ਸਕਦੇ ਆ ਜਾਂ ਕੁਝ ਲੇਟੈਸਟ ਮੈਂ ਆਪ ਜੀ ਨੂੰ ਬਾਰ ਬਾਰ ਦੱਸਣ ਡਿਆ ਵੀ ਇਹ ਇੱਕ ਤਫਤੀਸ਼ ਦਾ ਵਿਸ਼ਾ ਤੁਸੀਂ ਕਮਾ ਕੇ ਗੱਲ ਉਹ ਹੀ ਲਿਆਉਂਦੇ ਜੇ ਫੇਰ ਘੜੀਮੁੜੀ ਇਹ ਗੱਲ ਕੋਈ ਨਹੀਂ ਜ਼ੋਰਿਆ ਨੰਗਾਬਾਦ ਉਹ 100 ਰੋਡ ਤੇ ਆ ਰੋਡ ਤੇ ਆ ਤੇ ਮੈਂ ਮੈਨੇਜ ਕਰ ਰਿਹਾ ਇੱਥੇ ਤੇ ਇਹ ਜਿਹੜਾ ਫੰਕਸ਼ਨ ਬੁੱਕ ਆਇਆ ਸੀ ਲਖਾ ਸਿੰਘ ਆ ਪਿੰਡ ਸੰਘਿਆ ਤੋਂ ਉਹਨਾਂ ਨੇ ਬੁੱਕ ਰਾਇਆ ਸੀ ਵੀ ਸਾਡੀ ਜੀ ਬਰਥ ਇਹका ਠੀਕ ਹੈ ਯਹੀ ਉਹ ਲਗਭਗ 1.50 ਲੱਖ ਚ ਬੋ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਸੀ ਕੋਈ ਚੱਕਰ ਨਹੀਂ ਆ ਬੜਾ ਅਸਰੇ ਜਿਵੇਂ ਨਾਸ਼ਤਾ ਪਾਣੀ ਲੱਗਾ ਆਲੇ ਲੱਗੇ ਆ ਤੇ ਅਜੇ ਖਾਣਾ ਲੱਗਾ ਸੀ ਤੇ ਬਾਹਰ ਪਤਾ ਲੱਗਾ ਜੀ ਸਾਰੇ ਬੰਦੇ ਅੰਦਰ ਆ ਜੋ ਬਾਹਰ ਆ ਜੋ ਕਿ ਪੁਲਿਸ ਬਾਬਾ ਆ ਗਈ ਪਰ ਹੁਣ ਇਹ ਕਾਰਨ ਨਹੀਂ ਪਤਾ ਕਿ ਪੁਲਿਸ ਕਿਉਂ ਆਈ ਆ ਤੇ ਕੀ ਨਹੀਂ ਇਹ ਗੱਲ ਦਾ ਸਾਨੂੰ ਪਤਾ ਕੋਈ ਨਹੀਂ ਆ ਹੁਣ ਜਿਹੜਾ ਪ੍ਰੋਗਰਾਮ ਖਤਮ ਕਰਤਾ ਵਿਚੇ ਰਹਿ ਗਏ ਦੇਖੋ ਪਿਓ ਬੱਚੇ ਰਹਿ ਗਏ ਜੀ ਹੁਣ ਸਾਰੇ ਚਲੇ ਚੁਲੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਧਾ ਕੇ ਨਹੀਂ ਖਾਧਾ ਤੇ ਬੰਦਿਆਂ ਨੂੰ ਹਰਾਸਤ ਵੀ ਲਿਆ ਇਹਨਾਂ ਨੇ ਮन्ने ਇਹ ਬਾਰੇ ਵਿੱਚ ਪਤਾ ਨਹੀਂ ਜੀ ਪਚਾ ਕੇ ਜਿਹੜੀ ਆ ਕਲਾਸੀ ਕਰ ਕਰ ਬਾਹਰ ਕਰ ਉਹ ਉਹ ਹਦਾ ਜੀ ਪੁਲਿਸ ਨੂੰ ਕੋਈ ਹੋਵੇ ਖਬਰ ਕੋਈ ਤਲਾਸ਼ ਹੋਊਗੀ ਤਾਂ ਹੀ ਪੁਲਸ ਆਈ ਜੀ ਦੇਖੋ ਹਦਾ ਤਲਾਸ਼ ਹੋਵੇ ਕੋਈ ਬੰਦਾ ਇੱਥੇ ਨਾਜਾਇਜ਼ ਆ ਗਿਆ ਹੋਇਆ ਜਾਂ ਜਾਇਜ਼ ਇਹੋ ਜਿਹਾ ਪਤਾ ਨਹੀਂ ਸਾਨੂੰ ਵੀ ਸਾਰਾ ਮਨ ਡੀਜੇ ਵਗੈਰਾ ਸਭ ਛੇ ਖਾਣਾ ਵਿੱਚੇ ਰਹਿ ਗਏ ਤੇ ਡੀਜੇ ਹਾਂਜੀ ਚੱਲਿਆ ਜੀ ਡੀਜੇ ਪਾਰਟੀ ਵੱਲੋਂ ਹੀ ਖਾਣਾ ਵਗੈਰਾ ਸਾਰਾ ਪਾਰਟੀ ਵੱਲੋਂ ਹੀ ਤੇ ਕੁਝ ਕੇ ਲੋਕਾ ਖਾਧਾ ਕੇ ਨਹੀਂ ਖਾਧਾ ਹੁਣ ਤਲਾਸ਼ ਲੈ ਕੇ ਜਾਂਦੇ ਨੇ ਬਸ ਹਾਂਜੀ ਹੁਣ ਜਿੰਨੇ ਬੰਦੇ ਗਏ ਸਾਰੇ ਤਲਾਸ਼ ਲੈ ਕੇ ਜਾਂਦੇ ਆ ਤੇ ਬਾਕੀ ਇਹ ਆ ਵੀ ਸਾਡੇ ਨਾਲ ਪੈਸਾ ਨੂੰ ਇਹੋ ਜਿਹਾ ਜਿੱਥੇ ਤਰਾਸੀ ਲੈ ਸਕਦੇ ਆ ਜਿੱਥੇ ਹੋ ਸਕਦੇ ਬੋਸ ਨੂੰ ਕਿ ਜਿੱਥੇ ਤਰਾਸੀ ਰਾਣੀ ਕਹਿੰਦੇ ਟੇਬਲ ਵੇਖ ਰਹੇ ਆ ਇਹ ਵੇਖੋ ਇਹੋ ਜਿਹਾ ਦੇਖ ਰਹੇ ਆ ਵੇਖੋ ਜੇ ਤਾਂ ਦਾ ਜੋ ਤਰਾਸੀ ਕਰਨੀ ਕਰੋ ਕੋਈ ਗੱਲ ਕੱਢ ਰਿਹਾ ਸੀ ਉਹ 준비 ਤਿਆਰ ਰਿਹਾ ਅਸੀਂ ਦੇਖੋ ਕੋਵਿਡ ਕਰਨਾ ਕਰਨਾ ਸਰਕਾਰ ਅਗਰ ਪੁਲਿਸ ਜਿਲ੍ਹਾ ਤਰਨਤਾਰਨ ਦੇ ਪਿੰਡ ਨੁਰੰਗਾਬਾਦ ਵਿਖੇ ਇੱਕ ਮੈਰਿਜ ਪੈਲੈਸ ਵਿੱਚ ਬੱਚੇ ਦਾ ਧਮਾਨ ਕੀਤਾ ਜਾ ਰਿਹਾ ਸੀ ਜਿੱਥੇ ਕਿ ਪੁਲਿਸ ਵੱਲੋਂ ਦਬਜ ਦਿਨੇ ਹੋਇਆ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ ਰਿਸ਼ਤੇਦਾਰ ਆਏ ਸਨ ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਜਿਸ ਨੂੰ ਦੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਨ ਉਹਨਾਂ ਵਿੱਚ ਹੜਕਮ ਬਚ ਗਿਆ ਔਰ ਜਿਬ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪੈਲੇਸ ਵਿੱਚ ਜਿਹੜਾ ਪ੍ਰੋਗਰਾਮ ਸੀਗਾ ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਤਮਾਨ ਮਨਾਇਆ ਜਾ ਰਿਹਾ ਸੀਗਾ ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕਿ ਰਾਜੂ ਸ਼ੂਟਰ ਨਾਮ ਦਾ ਇੱਕ ਮਲਜਮ ਹੈ ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕਦਮੇ ਦਰਜ ਹਨ ਜਿਨ੍ਹਾਂ ਵਿੱਚ ਬੈਂਕ ਡਕਾਟੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਰੋਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ ਇਸ ਸੂਚਨਾ ਦੇ ਆਧਾਰ ਉਪਰ ਪੁਲਿਸ ਨੂੰ ਬਿਲੀ ਸੂਚਨਾ ਮਿਲੀ ਸੀ ਕਿ ਇਸ ਪੈਲੈਸ ਵਿੱਚ ਅੱਜ ਉਸਦੇ ਬੱਚੇ ਦਾ ਜਿਹੜਾ ਧਮਾਨ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ ਉਸਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ ਉਸਦੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਉ ਭਗਤ ਕਰਨ ਵਾਸਤੇ ਡੀਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਕੀ ਇੰਤਜ਼ਾਮ ਕੀਤੇ ਗਏ ਸਨ ਖੁਸ਼ੀਆਂ ਦਾ ਜਿਹੜਾ ਦਿਨ ਸੀ ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਵੇਲੇ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਨੂੰ ਇਸੇ ਦਸਤਕ ਦੇ ਦਿੱਤੀ ਗਈ 6 ਟੀਮਾਂ 6 ਥਾਣਿਆਂ ਦੀਆਂ ਟੀਮਾਂ ਤੋਂ ਸੀਆਈਏ ਸਟਾਫ ਸਮੇਤ ਇਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾ ਲਿਆ ਔਰ ਜਿਹੜੇ ਕੀ ਅੰਦਰ ਲੋਕ ਸਨ ਔਰ ਦੱਸਿਆ ਜਾ ਰਿਹਾ ਹੈ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਧਰਾਂ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀਨਾਮਾ ਵੀ ਅੱਜ ਹੋਣਾ ਸੀ ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਹੋ ਜਾ ਦਿੱਤਾ ਜਾ ਸਕਦਾ ਹੈ ਜਿਸ ਲਈ ਪੁਲਿਸ ਨੇ احتیاطਿਆਨ ਵਰਤੇ ਹੋਇਆ ਇੱਥੇ 6 ਥਾਣਿਆਂ ਦੀਆਂ ਟੀਮਾਂ ਸਵੇਰ ਦੇ ਮੁਲਾਜ਼ਮ ਜਿਹੜੇ ਇੱਥੇ ਪੁੱਜ ਗਏ ਔਰ ਜਿਹੜੇ ਥਾਣੇ ਪੁਲਿਸ ਨੂੰ ਕਹਿਰਾ ਪਾ ਕੇ ਇਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਪੁਲਿਸ ਵੱਲੋਂ ਦੱਸਣ ਦੇ ਅਨੁਸਾਰ ਇੱਥੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜੇ ਵਿਅਕਤੀ ਹਨ ਸ਼ੱਕੀ ਜਿਹੜੇ ਮੁਲਜ਼ਮ ਹਨ ਉਹਨਾਂ ਸ਼ਹਿਰ ਦੇ ਕਰੀਬ ਬੜੇ ਵੱਖ-ਵੱਖ ਕਿਸਮਾਂ ਦੇ ਹਥਿਆਰ ਵੀ ਬਰਾਮਦ ਕੀਤੇ ਗਿਆ ਨਾ ਹਾਲਾਂਕਿ ਉਹ ਲਾਇਸੈਂਸੀ ਹਨ ਜਾਂ ਨਹੀਂ ਉਸ ਦੀ ਪੁਲਿਸ ਵੱਲੋਂ ਜਾਂਚ ਕਰਨ ਦਾ ਗੱਲ ਕਹੀ ਗਈ ਹੈ ਔਰ ਦੇਖਣਾ ਹੈ ਕਿ ਇਸ ਦੌਰਾਨ ਜਿਹੜੇ ਇਥੇ ਪੁੱਜੇ ਸਨ ਲੋਕ ਔਰ ਉਹਨਾਂ ਦੀ ਜਿਹੜੀ ਆ ਪ੍ਰੋਗਰਾਮ ਜਿਹੜਾ ਖਰਾਬ ਹੋ ਗਿਆ ਉਸ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕੀ ਕਈ ਤਰ੍ਹਾਂ ਦੇ ਰੋਸ ਲਾਏ ਜਾ ਰਹੇ ਹਨ ਔਰ ਇਥੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਰਾਜੂ ਸ਼ੂਟਰ ਸਮੇਤ ਜਿਹੜਾ ਕਿ ਮੁਲਜ਼ਮ ਸੀਗਾ ਉਸ ਦੇ ਸਮੇਤ ਕਰੀਬ ਅੱਧੀ ਦਰਜਣ ਜਿਹੜੇ ਵਿਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਰੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔਰ ਪਰ ਪਰਨ ਪਰਨ ਜੀ ਗੱਲ ਹੁੰਦੀ ਹੈ ਵੀ ਸਾਰਾ ਸਾਨੂੰ ਕੋਈ ਨਹੀਂ ਪਤਾ ਕੋਖਣੀ ਮਿਲਿਆ ਜਿਸ ਦਾ ਵੀਰ ਤੋਂ ਰਾਜੂ ਵੀਰ ਤੋਂ ਕੋਖਣੀ ਮਿਲਿਆ ਜੇ ਉਹਨੂੰ ਐਵੇਂ ਲੈ ਗਏ ਜਿਨ੍ਹਾਂ ਨੂੰ ਮਿਲਿਆ ਉਹਨਾਂ ਨੂੰ ਠੀਕ ਆ ਬਾਕੀ ਉਹ ਤੋਂ ਕੋਖਣੀ ਮਿਲਿਆ ਤਰਾਸ਼ੀ ਤਰਾਸ਼ੀ ਕੀਤੀਆਂ ਉਹਦੇ ਪੁੱਤ ਦਾ ਹੋ ਗਿਆ ਪ੍ਰੋਗਰਾਮ ਹਾਂਜੀ ਇਹਦਾ ਮਾਣ ਹੀ ਉਹਦੇ ਪੁੱਤ ਦਾ ਕੋਖਣੀ ਉਹ ਤੋਂ ਮਿਲਿਆ ਉਹਨੇ ਵਿਚਾਰੇ ਨੇ ਰੀਜਾ ਲਈਆਂ ਆਪਣੇ ਪੁੱਤ ਦੇ ਕੋਖਣੀ ਮਿਲਿਆ ਹਾਂਜੀ ਜੀ ਰਾਜੂ ਵੀਰ ਦਾ ਰਾਜੂ ਵੀਰ ਦਾ ਰਾਜੂ ਵੀਰ ਦੇ ਮੁੰਡੇ ਦਾ ਧਮਾਨ ਹੀ ਸੰਘਿਆ ਦੋ ਹਾਂਜੀ ਉਹਨਾਂ ਦਾ ਕੋਖਣੀ ਮਿਲਿਆ ਜਿਨ੍ਹਾਂ ਨੂੰ ਮਿਲਿਆ ਉਹਨਾਂ ਦੀ ਆਪਾਂ ਨੂੰ ਕੋਈ ਕਹਿ ਨਹੀਂ ਸਕਦੇ ਪਰ ਉਹ ਤੋਂ ਕੋਖ ਨਹੀਂ ਮਿਲਿਆ ਉਹਨੂੰ ਛੱਡ ਦੋ ਆਪਾਂ ਇਹੋ ਕਹਿੰਦੇ ਇਹ ਛਗਣਿਆ ਮਾਰਾ ਇਹਨੇ ਤਰਾਸ਼ੀ ਕੀਤੀ ਆ ਇਹਦੇ ਕੋਖ ਨਹੀਂ ਮਿਲਿਆ ਉਹਨਾਂ ਨੂੰ ਅਰਾ ਜਦੋਂ ਨਹੀਂ ਕੋਖ ਮਿਲਿਆ ਤੇ ਮਾਰਾ ਹੱਡੀ ਉਹ ਬੇਨਤੀ ਵੀ ਵੀਰ ਨੂੰ ਛੱਡੋ ਯਾਰ ਆ ਫਿਰ ਮਤਾਲਾ ਕਰੋ ਮਹਾਰਾਏ ਕੋਖ ਨਹੀਂ ਮਿਲਿਆ ਉਹਨੇ ਤਾਂ ਚਾਵਾਂ ਨਾ ਕੀਤਾ ਜੇ ਮਹੀਨਾ ਨਹੀਂ ਮੇਰੀ ਘਰ ਵਾਲੀ ਆ ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ ਮੀ ਨਾ ਹੋਇਆ ਜੇ ਜਿਹਦੇ ਕੋਲੇ ਫੜਿਆ ਉਹਦੇ ਨਾਲ ਤੂੰ ਹੀ ਭੁਗਤੋ ਉੱਤੋਂ ਕੀ ਲੈਣਾ ਮੈਨੂੰ ਉਹ ਜਿਹਦੇ ਕੋਲੋਂ ਫੜਿਆ ਹੈ ਪਹਿਲਾਂ ਜੇ ਉਹਨੂੰ ਮੀਨਾ ਬਣੀ ਹੋਇਆ ਜੇ ਆਏ ਨੂੰ ਮੇਰਾ ਨਾਮ ਮਨਪ੍ਰੀਤ ਇਹ ਕੀ ਕਰ ਤੁਹਾਡੇ ਪਤੀ ਦਾ ਕੀ ਨਾਮ ਹੈ ਉਦੋਂ ਨਾ ਰਾਜੂ ਕਹਿੰਦੇ ਉਦਾਂ ਰਾਜੂ ਬੰਦੇ ਪਹਿਲਾਂ ਕਿਹਨੇ ਮਾਮੀ ਸੀ ਰਾਜੂ ਬੰਦੇ ਮੁੰਡੇ ਦਾ ਧਮਾਨ ਕੀਤਾ ਆ ਵਾਹ ਕੀ ਅੱਜ ਪੁਲਿਸ ਕਿਉਂ ਆਈ ਸੀ ਕੀ ਕਹਿੰਦੇ ਆ ਪਤਾ ਹੀ ਨਹੀਂ ਆ ਸਾਨੂੰ ਪਤਾ ਹੀ ਨਹੀਂ ਕੀ ਗੱਲ ਬਣੀ ਆ ਮੈਂ ਚੱਲਦਾ ਚੱਲਣ ਆ ਸਕੰਦੇ ਹੰਦੇ ਸੀ ਨਹੀਂ ਅਜੇ ਕੁਛ ਨਹੀਂ ਹੋਇਆ ਅਗੀ ਕੁਛ ਹੋ ਗਿਆ ਤੁਸ ਸਮਾਰਾ ਪਿਥਰੀ ਹੜਾ ਰੋਟੀ ਬਾਲੀ ਪੈਸੇ ਲਾਇ ਬਰਬਾਦ ਹੋ ਗਿਆ ਉਹ ਕਿੱਥੋਂ ਹੀ ਭਰਨਾ ਦੱਸੋ ਸਾਨੂੰ ਮਾਰਾ ਹਾਂਜੀ ਮੇਰੇ ਮਾਰਾ ਚਾਚੇ ਦਾ ਮੁੰਡਾ ਹੋ ਮੈਂ ਉਹਦੇ ਦਾਦਾ ਦਾ ਮੁੰਡਾ ਠੀਕ ਆ ਹਾਂਜੀ ਮੰਗੇ ਹੋ ਆਡੀ ਮਾਰੇ ਖਾਲੀ ਹੱਤੀ ਕੋਖੜੀ ਤੋਂ ਮਿਲਿਆ ਮਾਰੇ ਉਹਨੂੰ ਛੱਡੋ ਉਹਨੂੰ ਆਡੀ ਹੋ ਮੰਗ ਜਿਓ ਹੋਰ ਠੀਕ ਆ ਮਾਰੇ ਬਹੁਤ ਚਿਰ ਬਾਅਦ ਆਇਆ ਜੀ ਉਹਨੂੰ ਛੱਡੋ ਖੜਾ ਅਮੇ ਤਕਣਾ ਨਾ ਕਰੂ ਵੀਰ ਨਾਲ ਉਹ ਨਿਗਾਹਿਆ ਪੁੱਤੋਂ ਦਾ ਅਮੇ ਤੇਰਾ ਮੁੰਡਾ ਜਦੋਂ ਆਉ ਦੋ ਬੜੀ ਇੱਥੇ ਆ ਗਿਆ ਜੀ ਉਹਨਾਂ ਮੀਨਾ ਆਏ ਆ ਜੀ ਹਾਂ ਬੋ ਤਾਂ ਕਾਇਨਾਤ ਉਹ ਕਿਸੇ ਟੱਡ ਘਰ ਵਾਲੇ ਕੀਤੀ ਹੁਣ ਲੈ ਗਏ ਪਤਾ ਨਹੀਂ ਕਿੱਥੇ ਲੈ ਕੇ ਗਏ ਨਾ ਲਗੇ ਹਾਂਜੀ ਲੈ ਗਏ ਪਤਾ ਨਹੀਂ ਕਿੱਥੇ ਕਰਿਆ ਹੰਨਾ ਨੇ ਅਸੀਂ ਕਰਦੇ ਨਹੀਂ ਡੈ ਉਹ ਚੱਲਵੇ ਆਹ ਤਿੰਨ ਵਾਰ ਤਰਾਸੀ ਕੀਤੀ ਚੱਲਿਆ ਆਹ ਲੀੜਿਆਂ ਦੀ ਸਾਡਿਆਂ ਦੀ ਲੀੜਿਆਂ ਦੇ ਮਾਰੀ ਕੋਈ ਕੌਣ ਜਮਰ ਹੈ ਅਹੀਂ ਆ ਆਪਣੇ ਇਹੋ ਅਕਲ ਲਗਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਪਹ ਆ ਹੀ ਗਿਆ ਤੇ ਇਤਰਾਹ ਹੈ ਕਿ ਥੋੜੀ ਕਰ ਸਕਦੇ ਅਸੀਂ ਦੇ ਆ ਗਿਆ ਵੀ ਵੇਖ ਕਰੋ ਤਲਾਸ਼ੀ ਰੇ ਜਦੋਂ ਮਰਜੀ ਮੇਰੀ ਮੰਮੀ ਹੈ ਤੁਹਾਡਾ ਕੀ ਨਾਮ ਕੀਆ ਮੇਰਾ ਨਾਮ ਸਤੋ ਕੀ ਗੱਲ ਬਾਤ ਹੋਈ ਸਾਰੀ ਕੋਈ ਨਹੀਂ ਹੋਇਆ ਇਦਾਂ ਹੀ ਆਉਦੇ ਕੰਮ ਉਹਨਾਂ ਅੰਦਰ ਦੇ ਸਾਗਾ ਕਾਕੇ ਦਾ ਬਣਾਉਂਦੇ ਆ ਖੜਿਆ ਮੰਨੇ ਦਾ ਤਵਾੜੇ ਕੋਈ ਗੱਲ ਬਾਤ ਰਾਜੂ ਤੇ ਕਿਹੜਾ ਮਾਮਲਾ ਦਰਜੀ ਹੀ ਕਾਦਾ ਸੀ ਕੀਤਾ ਸੀ ਹੋਰ ਆਏ ਦੋ ਪੀਓ ਤਬ ਪੀਸ਼ਾ ਬਣਾਉਂਦਾ ਕਾਕੇ ਦਾ ਜਰਮਦਨ ਨਹੀਂ ਕੋਈ ਪੁਰਾਣੀ ਪਰਚੀ ਦਰਜੇ ਉਸ ਤੇ ਕੋਈ ਨਾ ਕੋਈ ਨਹੀਂ ਤੇਰੀ ਕੈਜੰਦਾ ਯਾਰ ਤੇਰੀ ਆ ਪਹੁੰਚ ਜਾਂਦਾ ਕਚੈਰੀ 3 ਮਹੀਨਾ ਨਹੀਂ ਹੋਇਆ ਅਜੇ ਮਹੀਨਾ ਨਹੀਂ ਹੋਇਆ ਵੀ ਆਏ ਜਮਾਨਤੇ ਆਇਆ ਇਸ ਵਾਰ ਹਾਂਜੀ ਹਾਂਜੀ ਹਾਂ ਤਰੀਕੇ ਪਹੁੰਚ ਜਾਂਦਾ ਕਚੈਰੀ ਜਾਂਦਾ ਹੈ ਜੀ ਇੱਥੇ ਅੱਜ ਨਾ ਬੱਚਾ ਧਮਾਨ ਸੀ ਅਸੀਂ ਪ੍ਰੋਗਰਾਮ ਕਰਨ ਆਏ ਹਾਂ ਤੇ ਸਾਨੂੰ ਨਹੀਂ ਪਤਾ ਕੀ ਗੱਲ ਹੋਈ ਅਚਾਨਕ ਪੁਲਿਸ ਆਈ ਹੈ ਤੇ ਬਸ ਭਗਦੜੀ ਪੈ ਗਈ ਤੇ ਅਸੀਂ ਤੇ ਆਪ ਹੁਣ ਬਸ ਸਾਡਾ ਕੰਮ ਵਿੱਚੇ ਰਹਿ ਗਿਆ ਅਸੀਂ ਸਗੋਂ ਪੈਸੇ ਪੁਸੇ ਵੀ ਲੈਣੇ ਆ ਤੇ ਪੀਮੜ ਪੁੰਮੜ ਕੋਈ ਗੱਲ ਨਹੀਂ ਆ ਤੇ ਬਸ ਅਸੀਂ ਬੈਠੇ ਆ ਬਸ ਪ੍ਰਸ਼ਾਸਨ ਦਾ ਇੰਤਜ਼ਾਰ ਕਰ ਰਹੇ ਆ ਕਿ ਵੀ ਸਾਨੂੰ ਜਾਣ ਦੇਣ ਬਸ ਕਿਹੜੇ ਪ੍ਰੋਗਰਾਮ ਕੀ ਕਰਨਾ ਹੈ ਇੱਥੇ ਅਸੀਂ ਮੈਂਗਨਾ ਆਰਟਿਸਟ ਲੈ ਕੇ ਆਏ ਹਾਂ ਪੀਐਸ ਡਿਜੀਟਲ ਪਾਈਆ ਗਨਾ ਇਹਨਾਂ ਦਾ ਡਿਜੇ ਸੀ ਤੇ ਪ੍ਰੋਗਰਾਮ ਕਰ ਰਹੇ ਆ ਅਸੀਂ ਆਰਕੈਸਟਰਾ ਸੀ ਕਿੰਨਾ ਕੰਮ ਚੱਲ ਗਿਆ ਸੀ ਜਦੋਂ ਇਹ ਕੰਮ ਇਹ ਜੀ ਅੱਧ ਤੋਂ ਜ਼ਿਆਦਾ ਕੰਮ ਨਿਬੜ ਗਿਆ ਸੀ ਸਗਣ ਪੈ ਰਹੇ ਸੀ ਬੱਚਿਆਂ ਨੂੰ ਸਗਣ ਦੇ ਰਹੇ ਉਸ ਤੋਂ ਬਾਅਦ ਅਚਾਨਕ ਪ੍ਰਸ਼ਾਸਨ ਆਇਆ ਇਹ ਗੱਲ ਹੋਈ ਕਿਹੜਾ ਪਹਿਲੋ ਸੀ ਇਹ ਕੀ ਪ੍ਰੋਗਰਾਮ ਛਾੜ ਰਹੀ ਹਾਂ ਉਹ ਬੰਦੇ ਫੜੇ ਫੜੇ ਵੀ ਆ ਪੁਲਿਸ ਨੇ ਤੇ ਜੀ ਪਤਾ ਨਹੀਂ ਸਾਨੂੰ ਨੂੰ ਜੇ ਪਤਾ ਸਾਨੂੰ ਇਥੋ ਹੀ ਲੱਗਦੀ ਇਹ ਵੀਰੇ ਇਹ ਮਤਲਬ ਕੀ ਪ੍ਰੋਗਰਾਮ ਹੀ ਆਪਣਾ ਵੱਡੇ ਦਾ ਹੀ ਤੇ ਆਪਾਂ ਡੀਜੇ ਸੈਟਅਪ ਆਪਾਂ ਨੂੰ ਆਨਲਾਈਨ বুকਿੰਗ ਹੋਈ ਸੀ ਹਾਂਜੀ ਕਿੰਨੇ ਇੱਥੇ ਕਿੱਥੇ ਹੋਈ ਸੀ ਕਿਹੜੀ ਜਗ੍ਹਾ ਤੇ ਇਹ ਆਪਣੇ ਐਸੇ ਹੀ ਸ਼ਾਹ ਡ੍ਰੀਮ ਜੀ ਹੋਇਆ ਬਾਅਦ ਚ ਚੱਲਦੇ ਪ੍ਰੋਗਰਾਮ ਇਹ ਚੱਲਦੇ ਵੀਰੇ ਸਗਨ ਪੈਣ ਰਿਹਾ ਸੀ ਤੇ ਆਪਣਾ ਕੀ ਉਹਦਾ ਨਾਮ ਆ ਡੀਜੇ ਮਤਲਬ ਕੀ ਸੈਟਅਪ ਬੰਦ ਕਰਵਾਇਆ ਸੀ ਉਹਨਾਂ ਨੇ ਕਿ ਉਹ ਆਂਦੇ ਵੀ ਸਗਨ ਪੈ ਰਿਹਾ ਵਾ ਤੇ ਮਤਲਬ ਕੀ ਬੰਦ ਕਰ ਦਿਓ ਇਬਾਚਾ ਪੁਲਿਸ ਪ੍ਰਸ਼ਾਸਨ ਆ ਗਏ ਹਾਂਜੀ ਪੁਲਿਸ ਆ ਗਈ ਹਾਂਜੀ ਹਾਂਜੀ ਕੀ ਕਹਿੰਦੇ ਬੰਦ ਕਰ ਦੋ ਸਰ ਹਾਂਜੀ ਹਾਂਜੀ ਬੰਦ ਕਰ ਤਲਾਸ਼ੀ ਲੈ ਰਹੇ ਜਾਂ ਕੀ ਤਲਾਸ਼ੀ ਤੇ ਮਤਲਬ ਕੀ ਲੈ ਲਈ ਸਾਡੀ ਸਾਡੇ ਕੋਲ ਤੇ ਜਦੋਂ ਆਪਾਂ ਬੇਕਸੂਰ ਆਪਾਂ ਨੂੰ ਕੁਝ ਮਤਲਬ ਕੀ ਡਰੀ ਨਹੀਂ ਹੈਗਾ ਹਾਂਜੀ ਤੁਹਾਨੂੰ ਪਤਾ ਨਹੀਂ ਲੱਗਾ ਕੀ ਆਇਆ ਤੂੰ ਹਾਂਜੀ ਹਾਂਜੀ ਪੁਲਿਸ ਪਤਾ ਨਹੀਂ ਇਹ ਨਹੀਂ ਪਤਾ ਨਹੀਂ ਦੇ ਅੰਡੇ ਤੁਹਾਨੂੰ ਪਤਾ ਨਹੀਂ ਲੱਗਿਆ ਅੱਜ ਰੇਡ ਕੀਤੀ ਰਾਜੂ ਸ਼ੂਟਰ ਆ ਸਾਨੂੰ ਕਸ਼ਮੀਰ ਸਿੰਘ ਪਿੰਡ ਸੰਗੇ ਇੱਥੇ ਕਰੀਬ ਕੋਈ 25 ਦੇ 25 ਮਕਦਮੇ ਇੱਥੇ ਦਰਜ ਨੇ 307 ਵਗੈਰਾ ਦੇ 302 ਦੇ ਡਕੀਤੀਆਂ ਦੇ ਖੂਹਾਂ ਦੇ ਹਥਿਆਰਾਂ ਦੇ ਅੱਜ ਹੀ ਆਪਣੇ ਬੱਚੇ ਦਾ ਜਨਮ ਦਿਨ ਇਹਨੇ ਮਨਾਉਣਾ ਸੀ ਇੱਥੇ ਪੈਲਸ ਦੇ ਵਿੱਚ ਇਹਨੇ ਤਕਰੀਬਨ ਇਹ ਜੇਲ੍ਹ ਤੋਂ 6 ਮਹੀਨਾ ਕਿ ਹੋਇਆ ਨੂੰ ਰਿਹਾ ਹੋ ਗਿਆ ਇਹਨੂੰ ਇਹਨੇ ਤਕਰੀਬਨ ਸਾਰੇ ਜਿਹੜੇ ਜੇਲ੍ਹ ਚੋਂ ਗਲਤ ਬੰਦੇ ਗਲਤ ਅੰਸਰ ਸੀਗੇ ਉਹਨਾਂ ਨੂੰ ਇੱਥੇ ਬੁਲਾਇਆ ਸੀਗਾ ਇਸ ਕਰਕੇ ਆਪਾਂ ਇਸ ਪੈਲਸ ਦੀ ਪ੍ਰੋਗਰਾਮ ਹੋਣ ਤੋਂ ਬਾਅਦ ਸ਼ਾਮੀ ਜਿਹੜੇ ਬੰਦੇ ਨਹੀਂ ਗਏ ਉਹਨਾਂ ਬੰਦਿਆਂ ਦੀ ਤੇ ਗੱਡੀਆਂ ਦੀ ਸਰਚ ਕੀਤੀ ਆ ਕੁਝ ਬਰਾਮਦ ਹੋਇਆ ਕੁਝ ਰਿਕਵਰੀ ਹੋਈ ਕੁਝ ਬਰਾਮਦ ਹੋਇਆ ਉਹਦੇ ਸਬੰਧੀ ਅਜੇ ਤਫਤੀਸ਼ ਜਾਰੀ ਆ ਤਸਦੀਕ ਜਾਰੀ ਆ ਜਿੰਨਾਂ ਬੰਦਿਆਂ ਕੋਲ ਅਸਲਾ ਵਗੈਰਾ ਮਿਲਿਆ ਕਿ ਉਹ ਲਾਇਸੈਂਸੀ ਆ ਕਿ ਉਤਰਾਵਾ ਮਿਲਿਆ ਵਾ ਪਰ ਉਹਨਾਂ ਦੇ ਕਈਆਂ ਨੇ ਕੋਲੇ ਵੀ ਕਿਹਾ ਵੀ ਸਾਡੇ ਲਾਇਸੈਂਸੀ ਨੇ ਇਸ ਕਰਕੇ ਤਫਤੀਸ਼ ਜਾਰੀ ਆ ਇਸ ਸਬੰਧੀ ਸੀਨੀਅਰ ਅਫਸਰ ਤੁਹਾਨੂੰ ਡਿਟੇਲ ਰਿਪੋਰਟ ਕਰਕੇ ਹਰ ਬਾਅਦ ਚ ਦੱਸਣਗੇ ਜਿਹੜੇ ਜਿਹੜੇ ਅਸਲੇ ਨੇ ਤਿੰਨੇ ਕਬਜ਼ੇ ਚ ਕਿੰਨੀ ਕੁ ਕੁਆਂਟੀਟੀ ਹੈ ਚਾਹੇ ਹਜੇ ਕਲੇਮ ਜੋ ਮੁੱਢੇ ਕਰਦੇ ਹੋਣ ਨਹੀਂ ਇਹਦੇ ਬਾਰੇ ਅਜੇ ਮੈਂ ਕਲੀਅਰ ਫਿਗਰ ਨਹੀਂ ਕਰ ਸਕਦਾ ਕਿਉਂਕਿ ਵੱਖ-ਵੱਖ ਪਾਰਟੀਆਂ ਤਕਰੀਬਨ 6 ਪਾਰਟੀਆਂ ਵੱਖ-ਵੱਖ ਸਿਚੂਏਸ਼ਨਾਂ ਆਏ ਨੇ ਵੱਖ-ਵੱਖ ਦਿਸ਼ਾ ਤੋਂ ਇਕੱਠੇ ਕਰ ਰਹੇ ਸੀ ਇਹਦੀ ਮੈਂ ਕਾਉਂਟਰਿੰਗ ਦੱਸ ਸਕਦਾ ਪਰ ਇਹ ਗੱਲ ਵੀ ਮਿਲੇ ਜਰੂਰ ਨੇ ਇਹੋ ਜੀ ਕੋਈ ਗੱਲ ਨਹੀਂ ਮਿਲੇ ਜਰੂਰ ਹੈ ਸ਼ੂਟਰ ਸਮੇਤ ਕਿੰਨੇ ਬੰਦੇ ਰੌਂਡ ਆਫ ਕੀਤੇ ਆ 5 ਤੋਂ 6 ਬੰਦੇ ਆਪਾਂ ਗ੍ਰফতার ਕੀਤੇ ਆ ਜਿਹਦੇ ਵਿੱਚੋਂ ਕਿਸ ਦੀ ਸਤਕੁੰਜਾ ਕਰਾਂਗੇ ਕੋਈ 109 'ਚ ਵੀ ਕਰਾਂਗੇ ਜਿਹੜੇ ਸਹੀ ਨਹੀਂ ਦੱਸੇਗਾ ਜਿੰਨਾਂ ਕੋ ਕੋਸਲਾ ਮਿਲੇਗਾ ਉਹਨਾਂ ਤੇ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ ਰਾਜੂ ਛੋਟੇ ਜਾਂ ਜਿਹੜੇ ਬਾਕੀ ਨੇ ਉਹ ਉਹ ਵੀ ਇੱਥੇ ਮਿਲੇ ਨੇ ਮੜੇ ਮੜੇ ਇੱਥੇ ਪੈਕਸ ਦੇ ਵਿੱਚੋਂ ਹੀ ਮਿਲਿਆ ਜੀ ਪੈਕਸ ਜਿਹਨਾਂ ਦੇ ਵਿਰੋਧੀ ਧਿਰਵਾਂ ਨੂੰ ਵੀ ਕੁਝ ਆਣ ਦੀ ਸ਼ੰਕਾ ਸੀ ਜਿਸ ਲੈ ਕੇ ਪੁਲਿਸ ਨੇ ਅਲਰਟ ਹੋ ਕੇ ਇੱਥੇ ਕਾਰਵਾਈ ਕੀਤੀ ਹੈ ਪਤਾ ਲੱਗਾ ਇਹ ਸੂਚਨਾ ਮਿਲੀ ਸੀ ਵੀ ਇੱਥੇ ਕੋਈ ਇਹਨਾਂ ਦਾ ਕਿਸੇ ਗੱਲ ਦਾ ਅੱਜ ਰਾਜੀ ਨਵਾਂ ਵੀ ਹੋਣਾ ਵਾ ਜੇ ਕੋਈ ਰਾਜੀ ਨਾਲ ਨਾ ਸੜਿਆ ਚੜਿਆ ਤੇ ਕੋਈ ਝਗੜਾ ਹੋ ਸਕਦਾ ਇਸ ਕਰਕੇ ਵੀ ਪੁਲਿਸ ਜਿਹੜੀ ਉਸ ਤਰਕ ਸੀ ਕਿੰਨੇ ਕੋ ਲੋਕ ਸੀ ਜਦੋਂ ਤੁਸੀਂ ਅੰਦਰ ਆਏ ਕਿੰਨੇ ਕੋ ਉੱਥੇ ਪੀੜ ਸੀ ਕਿੰਨੇ ਕੋ ਲੋਕ ਸੀ ਇੱਥੇ ਕੋਈ 100-200 ਆਦਮੀ ਹੋਊਗਾ 50 ਕੁ ਲੇਡੀਜ਼ ਹੋਣਗੇ ਤੇ ਕੋਈ ਇਹੋ ਜਿਹਾ ਵੈਪਨ ਵੀ ਮਿਲੇ ਜਿਹੜੇ ਸਸਟ੍ਰਿਕਟ ਮੈਂ ਆਪ ਜੀ ਨੂੰ ਬਾਰ ਬਾਰ ਦੱਸਣ ਰਿਹਾ ਵੀ ਇਹ ਇੱਕ ਤਫਤੀਸ਼ ਦਾ ਵਿਸ਼ਾ ਤੁਸੀਂ ਕਮਾ ਕੇ ਗੱਲ ਉਹ ਹੀ ਲਿਆਉਂਦੇ ਜੇ ਫੇਰ ਘੜੀ ਮੁੜੀ ਇਹ ਗੱਲ ਕੋਈ ਨਹੀਂ ਜ਼ੋਰਿਆ ਨੰਗਾਬਾਦ ਉਹ ਦੱਸ ਰੋਡ ਤੇ ਆ ਤੇ ਮੈਂ ਮੈਨੇਜ ਰੇ ਇੱਥੇ ਤੇ ਇਹ ਜਿਹੜਾ ਫੰਕਸ਼ਨ ਬੁੱਕ ਆਇਆ ਸੀ ਲਖਾ ਸਿੰਘ ਆ ਪਿੰਡ ਸੰਘਿਆ ਤੋਂ ਉਹਨਾਂ ਨੇ ਬੁੱਕ ਰਾਇਆ ਸੀ ਵੀ ਸਾਡੀ ਜੀ ਬਰਥਡੇ ਪਾਰਟੀ ਸਾਡੇ ਬੱਚਾ ਤਮਾਨ ਆ ਠੀਕ ਹੈ ਜੀ ਅਸੀਂ ਉਹ ਲਗਭਗ 1,50,000 ਚ ਬੁੱਕ ਕੀਤਾ ਸੀ ਤੇ ਫੰਕਸ਼ਨ ਹੋ ਰਿਹਾ ਹੈ ਕੋਈ ਚੱਕਰ ਨਹੀਂ ਆ ਬੜਾ ਅਸਰੇ ਜਿਵੇਂ ਨਾਸ਼ਤਾ ਪਾਣ ਲੱਗਾ ਲੱਗੇ ਆ ਤੇ ਅਜੇ ਖਾਣਾ ਲੱਗਾ ਹੀ ਸੀ ਤੇ ਬਾਹਰ ਪਤਾ ਲੱਗਾ ਜੀ ਸਾਰੇ ਬੰਦੇ ਅੰਦਰ ਆਜੋ ਬਾਹਰ ਆਜੋ ਕਿ ਪੁਲਿਸ ਬਾਬਾ ਆ ਗਈ ਪਰ ਹੁਣ ਇਹ ਕਾਰਨ ਨਹੀਂ ਪਤਾ ਕਿ ਪੁਲਿਸ ਕਿਉਂ ਆਈ ਆ ਤੇ ਕੀ ਨਹੀਂ ਇਹ ਗੱਲ ਦਾ ਸਾਨੂੰ ਪਤਾ ਕੋਈ ਨਹੀਂ ਆ ਹੁਣ ਜਿਹੜਾ ਪ੍ਰੋਗਰਾਮ ਖਤਮ ਕਰਤਾ ਵਿਚੇ ਰਹਿ ਗਏ ਦੇਖੋ ਪਿਓ ਬੱਚੇ ਰਹਿ ਗਏ ਜੀ ਅੰਦਰ ਸਾਰੇ ਚਲੇ ਚੁਲੇ ਗਏ ਆ ਤੇ ਰੋਟੀ ਪਾਣੀ ਜਿੱਦਾਂ ਜਿੱਦਾਂ ਕਿਸੇ ਨੇ ਖਾਧਾ ਕਿ ਨਹੀਂ ਖਾਧਾ ਤੇ ਬੰਦੇ ਨੂੰ ਹਰਾਸਤ ਵੀ ਲਿਆ ਇਹਨਾਂ ਨੇ ਮੈਂ ਇਹ ਬਾਰੇ ਵਿੱਚ ਪਤਾ ਨਹੀਂ ਜੀ ਬੱਚੇ ਕਿਹੜੀ ਆ ਚੈੱਕ ਪੁਲਾਸੀ ਕਰ ਕਰ ਬਾਹਰ ਕਰ ਉਹ ਹੋਦਾ ਜੀ ਪੁਲਿਸ ਨੂੰ ਕੋਈ ਹੋਵੇ ਖਬਰ ਕੋਈ ਤਲਾਹ ਹੋ ਗਈ ਤਾਂ ਹੀ ਪੁਲਸਾਈ ਜੀ ਦੇਖੋ ਹਦ ਤਲਾਹ ਹੋਇਆ ਕੋਈ ਬੰਦਾ ਇੱਥੇ ਨਜਾਇਜ਼ ਆ ਗਿਆ ਹੋਇਆ ਜਾਂ ਨਜਾਇਜ਼ ਇਹੋ ਜਿਹਾ ਪਤਾ ਨਹੀਂ ਸਾਨੂੰ ਉਹ ਸਾਰਾ ਆਪਣਾ ਡੀਜੇ ਵਗੈਰਾ ਸਭ ਉੱਥੇ ਖਾਣਾ ਵਿੱਚੇ ਰਹਿ ਗਿਆ ਤੇ ਡੀਜੇ ਹਾਂਜੀ ਚੱਲਿਆ ਜੀ ਡੀਜੇ ਪਾਰਟੀ ਵੱਲੋਂ ਹੀ ਖਾਣਾ ਵਗੈਰਾ ਸਾਰਾ ਪਾਰਟੀ ਵੱਲੋਂ ਹੀ ਤੇ ਕੁਝ ਕੇ ਲੋਕਾ ਖਾਧਾ ਕੇ ਨਹੀਂ ਖਾਧਾ ਹੁਣ ਤਲਾਸ਼ੀ ਲੈ ਕੇ ਜਾਂਦੇ ਨੇ ਬਸ ਹਾਂਜੀ ਹੁਣ ਜਿੰਨੇ ਬੰਦੇ ਗਏ ਸਾਰੇ ਤਲਾਸ਼ੀ ਲੈ ਕੇ ਜਾਂਦੇ ਆ ਤੇ ਬਾਕੀ ਇਹ ਆ ਵੀ ਸਾਡੇ ਨਾਲ ਤਾਂ ਪੈਸੇ ਨੂੰ ਇਹੋ ਜਿਹਾ ਜਿੱਥੇ ਤਲਾਸ਼ੀ ਲੈ ਸਕਦੇ ਆ ਜਿੱਥੇ ਹੋ ਸਕਦੇ ਪੁਲਸ ਨੂੰ ਕਿ ਜਿੱਥੇ ਤਲਾਸ਼ੀ ਰਾਣੀ ਕਹਿੰਦੇ ਟੇਬਲ ਵੇਖ ਰਹੇ ਜਿਤਾ ਦੇਖਦਾ ਜੋ ਤਰਾਸ਼ੀ ਕਰਨੀ ਕਰੋ ਕੋਈ ਗੱਲ ਤੁਹਾਡੇ ਵਿੱਚ ਯੋਗ ਦਿੱਤਾ ਜਾ ਰਿਹਾ ਅਸੀਂ ਦੇਖੋ ਕੋਵਿਡ ਕਰਨੇ ਕਰਨਾ ਸਰਕਾਰ ਅਗਲੇ ਬਾਰੇ ਪੁਲਿਸ ਆ ਜ਼ਿਲ੍ਹਾ ਤਰੁੰਦਰ ਦੇ ਪਿੰਡ ਨੁਰੰਗਾਬਾਦ ਵਿਖੇ ਇੱਕ ਮੈਰਿਜ ਪੈਲੈਸ ਵਿੱਚ ਬੱਚੇ ਦਾ ਧਮਾਨ ਕੀਤਾ ਜਾ ਰਿਹਾ ਸੀ ਜਿੱਥੇ ਕਿ ਪੁਲਿਸ ਵੱਲੋਂ ਦਬਜ ਦਿਨੇ ਹੋਇਆ ਇਸ ਪ੍ਰੋਗਰਾਮ ਵਿੱਚ ਮੌਜੂਦ ਜਿਹੜੇ ਲੋਕ ਸੀ ਰਿਸ਼ਤੇਦਾਰ ਆਏ ਸਨ ਉਹਨਾਂ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਜਿਸ ਨੂੰ ਦੇਖਦੇ ਹੋਏ ਜਿਹੜੇ ਰਿਸ਼ਤੇਦਾਰ ਅਤੇ ਲੋਕ ਸਨ ਉਹਨਾਂ ਵਿੱਚ ਹੜਕਮ ਬਚ ਗਿਆ ਔਰ ਜਿਬ ਮਿਲੀ ਜਾਣਕਾਰੀ ਦੇ ਅਨੁਸਾਰ ਇਸ ਪੈਲੇਸ ਵਿੱਚ ਜਿਹੜਾ ਪ੍ਰੋਗਰਾਮ ਸੀਗਾ ਇੱਕ ਬੱਚੇ ਦਾ ਜਨਮ ਜਿਹੜਾ ਉਹਦਾ ਤਮਾਨ ਮਨਾਇਆ ਜਾ ਰਹਾ ਸੀਗਾ ਉਸ ਦੇ ਵਿੱਚ ਉਸ ਦਾ ਪਿਤਾ ਜਿਹੜਾ ਕਿ ਰਾਜੂ ਸ਼ੂਟਰ ਨਾਮ ਦਾ ਇੱਕ ਮਲਜਮ ਹੈ ਜਿਸ ਦੇ ਖਿਲਾਫ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਵਿੱਚ 25 ਦੇ ਕਰੀਬ ਮੁਕਦਮੇ ਦਰਜ ਹਨ ਜਿਨ੍ਹਾਂ ਵਿੱਚ ਬੈਂਕ ਡਕਾਟੀਆਂ ਤੋਂ ਲੈ ਕੇ ਹੋਰ ਕਤਲ ਤੋਂ ਲੈ ਕੇ ਫਰੋਤੀ ਦੀਆਂ ਵਾਰਦਾਤਾਂ ਵੀ ਸ਼ਾਮਲ ਹਨ ਇਸ ਸੂਚਨਾ ਦੇ ਆਧਾਰ ਉਪਰ ਪੁਲਿਸ ਨੂੰ ਬਿਲੀ ਸੂਚਨਾ ਮਿਲੀ ਸੀ ਕਿ ਇਸ ਪੈਲੈਸ ਵਿੱਚ ਅੱਜ ਉਸਦੇ ਬੱਚੇ ਦਾ ਜਿਹੜਾ ਧਮਾਨ ਪ੍ਰੋਗਰਾਮ ਹੈ ਉਹ ਮਨਾਇਆ ਜਾ ਰਿਹਾ ਉਸਦੇ ਸੰਬੰਧ ਵਿੱਚ ਜਨਮ ਨੂੰ ਲੈ ਕੇ ਉਸਦੇ ਲੈ ਕੇ ਰਿਸ਼ਤੇਦਾਰ ਬੁਲਾਏ ਗਏ ਸਨ ਔਰ ਵੱਡੀ ਗਿਣਤੀ ਵਿੱਚ ਆਉ ਭਗਤ ਕਰਨ ਵਾਸਤੇ ਡੀਜੇ ਸਿਸਟਮ ਤੋਂ ਲੈ ਕੇ ਹਰ ਤਰ੍ਹਾਂ ਦਾ ਜਿਹੜਾ ਇੱਥੇ ਕੀ ਇੰਤਜ਼ਾਮ ਕੀਤੇ ਗਏ ਸਨ ਖੁਸ਼ੀਆਂ ਦਾ ਜਿਹੜਾ ਦਿਨ ਸੀ ਉਹਨੂੰ ਮਨਾਏ ਜਾਣ ਦੀ ਤਿਆਰੀਆਂ ਉਸ ਵੇਲੇ ਧਰੀਆਂ ਧਰੀਆਂ ਰਹਿ ਗਈਆਂ ਜਦੋਂ ਪੁਲਿਸ ਨੂੰ ਇਸੇ ਦਸਤਕ ਦੇ ਦਿੱਤੀ ਗਈ 6 ਟੀਮਾਂ 6 ਥਾਣਿਆਂ ਦੀਆਂ ਟੀਮਾਂ ਤੋਂ ਸੀਆਈਏ ਸਟਾਫ ਸਮੇਤ ਇਥੇ ਵੱਡੀ ਗਿਣਤੀ ਵਿੱਚ ਜਿਹੜੇ ਪੁਲਿਸ ਕਰਮਚਾਰੀਆਂ ਨੇ ਆ ਕੇ ਘੇਰਾ ਪਾਇਆ ਔਰ ਜਿਹੜੇ ਕੀ ਅੰਦਰ ਲੋਕ ਸਨ ਔਰ ਦੱਸਿਆ ਜਾ ਰਿਹਾ ਹੈ ਕਿ ਰਾਜੂ ਸ਼ੂਟਰ ਦੇ ਜਿਹੜੇ ਸਾਥੀ ਸਨ ਔਰ ਦੋ ਧਰਾਂ ਵਿੱਚ ਇਹਨਾਂ ਦੇ ਵਿੱਚ ਕੁਝ ਰਾਜੀ ਨਾਮਾ ਵੀ ਅੱਜ ਹੋਣਾ ਸੀ ਜਿਸ ਨੂੰ ਲੈ ਕੇ ਪੁਲਿਸ ਨੂੰ ਡਰ ਸੀ ਕਿ ਦੋਵਾਂ ਧਰਾਂ ਵਿੱਚ ਕੁਝ ਫਾਇਰਿੰਗ ਤੋਂ ਲੈ ਕੇ ਜਾਂ ਕੁਝ ਹੋਰ ਅੰਜਾਮ ਹੋ ਜਾਂ ਦਿੱਤਾ ਜਾ ਸਕਦਾ ਹੈ ਜਿਸ ਲਈ ਪੁਲਿਸ ਨੇ ਐਤਿਆਤਾਂ ਵਰਤਦੇ ਹੋਏ ਇੱਥੇ ਛੇ ਥਾਣਿਆਂ ਦੀਆਂ ਟੀਮਾਂ ਸਵੇਰ ਤੋਂ ਮੁਲਾਜ਼ਮ ਜਿਹੜੇ ਇੱਥੇ ਪੁੱਜ ਗਏ ਔਰ ਜਿਹੜੇ ਥਾਣੇ ਪੁਲਿਸ ਨੂੰ ਕਹਿਰਾ ਪਾ ਕੇ ਇਸ ਦੀ ਤਲਾਸ਼ੀ ਲੈਣੀ ਸ਼ੁਰੂ ਕਰ ਦਿੱਤੀ ਗਈ ਪੁਲਿਸ ਵੱਲੋਂ ਦੱਸਣ ਦੇ ਅਨੁਸਾਰ ਇੱਥੇ ਕਰੀਬ ਅੱਧੀ ਦਰਜਨ ਦੇ ਕਰੀਬ ਜਿਹੜੇ ਵਿਅਕਤੀ ਹਨ ਸ਼ੱਕੀ ਜਿਹੜੇ ਮੁਲਜ਼ਮ ਹਨ ਉਹ ਨਹੀਂ ਸ਼ਾਇਦ ਕਰੀਬ ਬੜੇ ਵੱਖ-ਵੱਖ ਕਿਸਮਾਂ ਦੇ ਹਥਿਆਰ ਵੀ ਬਰਾਮਦ ਕੀਤੇ ਗਏ ਹਨ ਹਾਲਾਂਕਿ ਉਹ ਲਾਇਸੈਂਸੀ ਹਨ ਜਾਂ ਨਹੀਂ ਉਸਦੀ ਪੁਲਿਸ ਉਹਨਾਂ ਜਾਂਚ ਕਰਦਾ ਗੱਲ ਕਹੀ ਗਈ ਹੈ ਔਰ ਦੇਖਣਾ ਹੈ ਕਿ ਇਸ ਦੌਰਾਨ ਜਿਹੜੇ ਇਥੇ ਪੁੱਜੇ ਸਨ ਲੋਕ ਔਰ ਉਹਨਾਂ ਦੀ ਜਿਹੜੀ ਆ ਪ੍ਰੋਗਰਾਮ ਜਿਹੜਾ ਖਰਾਬ ਹੋ ਗਿਆ ਉਸ ਦੇ ਵਿੱਚ ਲੋਕਾਂ ਵੱਲੋਂ ਉਹਨਾਂ ਦੇ ਪਰਿਵਾਰਕ ਮੈਂਬਰਾਂ ਵੱਲੋਂ ਜਿਹੜਾ ਕੀ ਕਈ ਤਰ੍ਹਾਂ ਦੇ ਰੋਸ ਲਾਇਆ ਜਾ ਰਿਹਾ ਨਾ ਔਰ ਇਥੇ ਪੁਲਿਸ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਰਾਜੂ ਸ਼ੂਟਰ ਸਮੇਤ ਜਿਹੜਾ ਕੀ ਮੁਲਜ਼ਮ ਸੀਗਾ ਉਸ ਦੇ ਸਮੇਤ ਕਰੀਬ ਅੱਧੀ ਦਰਜਣ ਜਿਹੜੇ ਵਿਅਕਤੀਆਂ ਨੂੰ ਹਿਰਾਸਤ ਵਿੱਚ ਲੈ ਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ ਔ ਤਰਨ ਤਰਨ ਜੀ ਗੱਲ ਹੁੰਦੀ ਹੈ ਵੀ ਸਾਰਾ ਸਾਨੂੰ ਕੋਈ ਨਹੀਂ ਪਤਾ ਕੋਖਣੀ ਮਿਲਿਆ ਉਸ ਕਵੀ ਤੋਂ ਰਾਜੂ ਵੀਰ ਤੋਂ ਕੋਖਣੀ ਮਿਲਿਆ ਜੇ ਉਹਨੂੰ ਐਵੇਂ ਲੈ ਗਏ ਜਿਨ੍ਹਾਂ ਤੋਂ ਮਿਲਿਆ ਉਹਨਾਂ ਤੋਂ ਠੀਕ ਆ ਬਾਕੀ ਉਹ ਤੋਂ ਕੋਖਣੀ ਮਿਲਿਆ ਤਲਾਸ਼ੀ ਤਲਾਸ਼ੀ ਕੀਤੀ ਆ ਉਹਦੇ ਪੁੱਤ ਦਾ ਹੋ ਗਿਆ ਇਹ ਪ੍ਰੋਗਰਾਮ ਹਾਂ ਜੀ ਇਹ ਮਾਣ ਹੀ ਉਹਦੇ ਪੁੱਤ ਦਾ ਕੋਖਣੀ ਉਹ ਤੋਂ ਮਿਲਿਆ ਉਹਨੇ ਵਿਚਾਰੇ ਨੇ ਰੀਜਾ ਲਈ ਆਪਣੇ ਪੁੱਤ ਦੇ ਕੋਖਣੀ ਹਾਂ ਜੀ ਰਾਜੂ ਵੀਰ ਦਾ ਰਾਜੂ ਵੀਰ ਦਾ ਰਾਜੂ ਵੀਰ ਦੇ ਮੁੰਡੇ ਦਾ ਧਮਾਨ ਹੀ ਸੰਘਿਆ ਦੋ ਹਾਂਜੀ ਉਹਨਾਂ ਤੋਂ ਕੋਖਣੀ ਮਿਲਿਆ ਜਿਨ੍ਹਾਂ ਤੋਂ ਮਿਲਿਆ ਉਹਨਾਂ ਦੀ ਆਪਾਂ ਕੋਈ ਕਹਿ ਨਹੀਂ ਸਕਦੇ ਪਰ ਉਹ ਤੋਂ ਕੋਖ ਨਹੀਂ ਮਿਲਿਆ ਉਹਨੂੰ ਛੱਡ ਦੋ ਆਪਾਂ ਇਹੋ ਕਰਦੇ ਆਂ ਇਹ ਛਗਣਿਆ ਮਾਰਾ ਇਹਨੇ ਤਰਾਸ਼ੀ ਕੀਤੀ ਆ ਇਹਦੇ ਕੋਖ ਨਹੀਂ ਮਿਲਿਆ ਉਹਨਾਂ ਨੂੰ ਅਰਾ ਜਦੋਂ ਨਹੀਂ ਕੋਖ ਮਿਲਿਆ ਤੇ ਮਾਰਾ ਹੱਡੀ ਉਹ ਬੇਨਤੀ ਵੀ ਵੀਰ ਨੂੰ ਛੱਡੋ ਯਾਰ ਆ ਫੇਰ ਮਤਾਲਾ ਕਰੋ ਮਹਾਰਾਏ ਕੋਖ ਨਹੀਂ ਮਿਲਿਆ ਉਹਨੇ ਤਾਂ ਚਾਵਾ ਨਾ ਕੀਤਾ ਜੇ ਮਹੀਨਾ ਨਹੀਂ ਤੇ ਘਰ ਵਾਲੀ ਆ ਜੇ ਮਹੀਨਾ ਹੋਇਆ ਨਹੀਂ ਉਹਨੂੰ ਆਏ ਨੂੰ ਮੀ ਨਾ ਹੋਇਆ ਜੇ ਜਿਹਦੇ ਕੋਲੇ ਫੜਿਆ ਉਹਦੇ ਨਾਲ ਤੁਸੀਂ ਭੁਗਤੋ ਉੱਤੋਂ ਕੀ ਲੈਣਾ ਮੈਨੂੰ ਉਹ ਜਿਹਦੇ ਕੋਲੋਂ ਫੜਿਆ ਹੈ ਪਹਿਲਾਂ ਜੇ ਉਹਨੂੰ ਮਹੀਨਾ ਵੀ ਨਹੀਂ ਹੋਇਆ ਜੇ ਆਏ ਨੂੰ ਮੇਰਾ ਨਾਮ ਮਨਪ੍ਰੀਤ ਇਹ ਕੀ ਕਰ ਤੁਹਾਡੇ ਪਤੀ ਦਾ ਕੀ ਨਾਮ ਹੈ ਉਹਨਾ ਰਾਜੂ ਕਹਿੰਦੇ ਉਹਦਾ ਰਾਜੂ ਬੰਦੇ ਪਹਿਲਾਂ ਕਿਹਨੇ ਮਾਮੀ ਸੀ ਰਾਜੂ ਬੰਦੇ ਮੁੰਡੇ ਦਾ ਧਮਾਨ ਕੀਤਾ ਆ ਕਿ ਅੱਜ ਪੁਲਿਸ ਕਿਉਂ ਆਈ ਸੀ ਕੀ ਕਹਿੰਦੇ ਆ ਪਤਾ ਹੀ ਨਹੀਂ ਆ ਸਾਨੂੰ ਪਤਾ ਹੀ ਨਹੀਂ ਕੀ ਗੱਲ ਬਣੀ ਆ ਮੈਂ ਚੱਲਦਾ ਚੱਲਣ ਆ ਸਕੰਦੇ ਹਾਂ ਸੀ ਨਹੀਂ ਅਜੇ ਕੁਛ ਨਹੀਂ ਹੋਇਆ ਅਗੀ ਕੁਛ ਕੁਛ ਸਮਾਰਾ ਪਿਥਰੀ ਹੜਾ ਰੋਟੀ ਬਣੀ ਪੈਸੇ ਲੈ ਬਰਬਾਦ ਹੋ ਗਿਆ ਉਹ ਕਿੱਥੋਂ ਹੀ ਭਰਨਾ ਦੱਸੋ ਸਾਨੂੰ ਮਾਰਾ ਹਾਂਜੀ ਮੇਰੇ ਮਾਰਾ ਚਾਚੇ ਦਾ ਮੁੰਡਾ ਉਹ ਮੈਂ ਹੁੰਦੇ ਤਾਇ ਦਾ ਮੁੰਡਾ ਠੀਕ ਆ ਹਾਂਜੀ ਮੰਗੇ ਹੋ ਆਟੀ ਮਾਰੇ ਖਾਲੀ ਹੱਤੀ ਕੋਖੜੀ ਤੋਂ ਮਿਲਿਆ ਮਾਰੇ ਉਹਨੂੰ ਛੱਡੋ ਉਹਨੂੰ ਆਡੀ ਹੋ ਮੰਗ ਜਿਓ ਹੋਰ ਠੀਕ ਆ ਮਾਰੇ ਬਹੁਤ ਚਿਰ ਬਾਅਦ ਆਇਆ ਜੀ ਉਹਨੂੰ ਛੱਡੋ ਖੜਾ ਐ ਮੈਂ ਧੱਕਾ ਨਾ ਕਰੂ ਵੀਰ ਨਾਲ ਉਹ ਨਿਗਾਹਿਆ ਪੁੱਤੋਂ ਦਾ ਐਵੇਂ ਤੇਰਾ ਮੁੰਡਾ ਜਦੋਂ ਆਇਆ ਦੋ ਬਣੀ ਐ ਤੇਗਾ ਜੀ ਉਹਨਾਂ ਮੀਨਾ ਆ ਜਾਂਦੇ ਹਾਂ ਬੋ ਤਾਂ ਕਾਇਨਾਤ ਨੂੰ ਕਿਸੇ ਤੁਹਾਡੇ ਘਰ ਵਾਲੇ ਕੀਤੀ ਹੈ ਹੁਣ ਲੈ ਗਏ ਪਤਾ ਨਹੀਂ ਕਿੱਥੇ ਲੈ ਕੇ ਗਏ ਨਾ ਲਗੇ ਹਾਂਜੀ ਲੈ ਗਏ ਪਤਾ ਨਹੀਂ ਕਿੱਥੇ ਕਰਿਆ ਹੰਨਾ ਨੇ ਅੱਜ ਤਿੰਨ ਵਾਰ ਤਰਾਸੀ ਕੀਤੀ ਅਹ ਲੀੜਿਆਂ ਦੀ ਸਾਡਿਆਂ ਦੀ ਲੀੜਿਆਂ ਦੇ ਮਾਰੀ ਕੋਈ ਕੁੰਝ ਮਰ ਹੈ ਅਹੀਂ ਆਏ ਆਪਣੇ ਇਹੋ ਅਕਲ ਲਗਾ ਕੇ ਬੰਨੇ ਆ ਤੇ ਵੀਰਾ ਜੇ ਹੁਣ ਪਹੁੰਚ ਆ ਹੀ ਗਿਆ ਤੇ ਇਤਰਾਹ ਹੈ ਕਿ ਥੋੜੀ ਕਰ ਸਕਦੇ ਅਸੀਂ ਤੇ ਹੋ ਆ ਗਿਆ ਵੀ ਵੇਖ ਕਰੋ ਤਲਾਸ਼ੀ ਨੀਂ ਜਿਦੋਂ ਮਰਜੀ ਮੇਰੀ ਮੰਮੀ ਤੁਹਾਡਾ ਕੀ ਨਾਮ ਕੀਆ ਮੇਰਾ ਨਾਮ ਸਤੋ ਕੀ ਗੱਲ ਬਾਤ ਹੋਈ ਸਾਰੀ ਕੋਈ ਨਹੀਂ ਹੋਇਆ ਇਦਾਂ ਹੀ ਆਉਦੇ ਕੰਮ ਉਹਨਾਂ ਅੰਦਰ ਦਾ ਕਾਕੇ ਦਾ ਬਣਾਉਂਦੇ ਆ ਖੜਿਆ ਮੰਲੇ ਦਾ ਤਮਾੜ ਕੋਈ ਗੱਲ ਬਾਤ ਰਾਜੂ ਤੇ ਕਿਹੜਾ ਮਾਮਲਾ ਦਰਜੀ ਹੀ ਕਾਦਾ ਸੀ ਕੀਤਾ ਸੀ ਕੋਈ ਨਹੀਂ ਤੋ ਪੀਓ ਤਬੇ ਪੀਸ਼ਾ ਬਣਾਉਂਦਾ ਕਾਕੇ ਦਾ ਜਨਮ ਲੈ ਨਹੀਂ ਕੋਈ ਪੁਰਾਣੀ ਪਰਚੀ ਦਰਜੀ ਉੱਤੇ ਕੋਈ ਨਾ ਕੋਈ ਨਹੀਂ ਤੇਰੀ ਕਿਹ ਜੰਦਾ ਯਾਰ ਤੇਰੀ ਆ ਪੌਂ ਜਾਂਦਾ ਪਚੈਰੀ 3 ਮਹੀਨਾ ਨਹੀਂ ਹੋਇਆ ਅਜੇ ਮਹੀਨਾ ਨਹੀਂ ਹੋਇਆ ਵੀ ਆਏ ਜਮਾਨ ਤੇ ਆਇਆ ਇਸ ਵਾਰ ਹਾਂਜੀ ਹਾਂਜੀ ਹਾਂ ਤਰੀਕੇ ਪੌਂ ਜਾਂਦਾ